ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਸਾਡਾ ਪੰਜਾਬ ਸਾਡੀ ਸ਼ਾਨ ਤੇ ਬਹੁਤ-ਬਹੁਤ ਸਵਾਗਤ ਹੈ। ਤੁਹਾਡਾ ਸਾਡੇ ਲਈ ਇੱਕ ਲਾਈਕ, ਇੱਕ ਸ਼ੇਅਰ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਲਈ ਸਾਡੀ ਵੀਡੀਓ ਤੇ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਵੀਡੀਓ ਨੂੰ ਪੂਰੀ ਦੇਖਿਓ। ਅੱਜ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਹ ਤੁਹਾਡੇ ਵਾਸਤੇ ਆਉਣ ਵਾਲੇ ਵਕਤ ਵਿੱਚ ਬਹੁਤ ਹੀ ਜ਼ਿਆਦਾ ਮੋਟੀਵੇਟ ਹੋ ਸਕਦੀ ਹੈ, ਕਿਉਂਕਿ ਜੋ ਮੈਂ ਚਾਹੁੰਦੀ ਹਾਂ ਕਿ ਜੋ ਸਾਡੇ ਨਾਲ ਹੋਇਆ ਉਹ ਕਿਤੇ ਤੁਹਾਡੇ ਨਾਲ ਨਾ ਹੋ ਜਾਏ। ਇਸ ਲਈ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। YouTube ਜਿੱਥੋਂ ਅਨੇਕਾਂ ਲੋਕ ਕਮਾਈ ਕਰਦੇ ਹਨ, ਅਨੇਕਾਂ ਲੋਕਾਂ ਨੇ ਕਮਾਈ ਕੀਤੀ ਹੈ। ਕਈ ਲੋਕਾਂ ਨੇ ਆਪਣੇ ਕੰਟੈਂਟ ਬਣਾਏ ਤੇ ਕਈ ਲੋਕਾਂ ਨੇ ਵੀਡੀਓ ਕਾਪੀ ਪੇਸਟ ਕੀਤੇ। ਇਹਨਾਂ ਕਾਪੀ ਪੇਸਟ ਕਰਨ ਨਾਲ ਵੀ ਲੋਕਾਂ ਨੇ ਲੱਖਾਂ ਰੁਪਏ ਕਮਾਏ। ਦੂਸਰਿਆਂ ਦੀ ਵੀਡੀਓ ਨੂੰ ਚੱਕ ਕੇ ਕਿਸੇ ਹੋਰ ਇੰਸਟਾਗ੍ਰਾਮ, ਟਿਕਟੋਕ ਤੋਂ ਡਾਊਨਲੋਡ ਕਰਕੇ ਉਸ ਵਿੱਚ ਥੋੜ੍ਹੀ ਬਹੁਤ ਐਡੀਟਿੰਗ ਕਰਕੇ ਲੋਕਾਂ ਨੇ ਲੱਖਾਂ ਮਿਲੀਅਨ ਵਿੱਚ ਵਿਊਜ਼ ਲਏ ਤੇ YouTube ਨੇ ਉਹਨਾਂ ਨੂੰ ਪੈਸਾ ਵੀ ਭਰਪੂਰ ਕਰਕੇ ਦਿੱਤਾ। ਪਰ ਹੁਣ ਇਹ ਸਾਰਾ ਕੁਝ ਬੰਦ ਹੋਣ ਜਾ ਰਿਹਾ ਹੈ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ, ਇਹ ਸਾਰਾ ਕੁਝ ਬੰਦ ਹੋਣ ਜਾ ਰਿਹਾ ਹੈ, ਕਿਉਂਕਿ ਸਾਡੇ ਨਾਲ ਵੀ ਕੁਝ ਐਵੇਂ ਦਾ ਹੀ ਹੋਇਆ ਹੈ। ਮੈਂ ਆਪਣੇ ਬਾਰੇ ਤਾਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ, ਪਰ ਜੋ ਇਨਫੋਰਮੇਸ਼ਨ ਮੈਂ ਤੁਹਾਨੂੰ ਅੱਜ ਦੇਣ ਲੱਗੀ ਹਾਂ, ਤੁਸੀਂ ਇਸ ਨੂੰ ਪੂਰੀ ਜ਼ਰੂਰ ਸੁਣਿਓ, ਕਿਉਂਕਿ ਕਿਤੇ ਨਾ ਕਿਤੇ ਇਹ ਤੁਹਾਡੇ ਲਈ ਜ਼ਰੂਰੀ ਹੈ। ਅੱਜ ਤੁਹਾਨੂੰ ਮੈਂ ਇਹ ਦੱਸਣ ਜਾ ਰਹੀ ਹਾਂ ਕਿ ਵਾਲੇ ਵਕਤ ਵਿੱਚ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਾਬਿਤ ਹੋਏਗੀ। ਜਿਵੇਂ ਕਿ ਤੁਸ ਤੁਹਾਨੂੰ ਪਤਾ ਹੈ ਕਿ YouTube ਨੇ ਐਲਾਨ ਕਰ ਦਿੱਤਾ ਹੈ ਕਿ ਹੁਣ ਬਹੁਤ ਸਾਰੇ ਚੈਨਲ ਡੀਮੋਨੀਟਾਈਜ਼ ਹੋ ਜਾਣਗੇ, ਕਿਉਂਕਿ ਉਹਨਾਂ ਨੇ ਆਪਣਾ ਕੋਈ ਕੰਟੈਂਟ ਨਹੀਂ ਰੱਖਿਆ। ਅਸੀਂ ਸਾਰੇ ਲੋਕ ਐਵੇਂ ਕਰਦੇ ਸੀ ਕਿ ਦੂਜਿਆਂ ਦੀ ਵੀਡੀਓ ਚੱਕ ਕੇ ਉਹਦੇ ਵਿੱਚ ਐਡਿਟ ਕਰਕੇ ਤੇ ਬਣਾ ਦਿੰਦੇ ਸੀ, ਪਰ ਹੁਣ ਇਹਨਾਂ ਲੋਕਾਂ ਦੀ ਲਗਾਮ ਕੱਸ ਦਿੱਤੀ ਹੈ। YouTube ਇਸ ਚੀਜ਼ ਲਈ ਸਖਤ ਹੋ ਗਿਆ ਹੈ। ਹੁਣ ਪੈਸੇ ਕਮਾਣੇ ਥੋੜ੍ਹੇ ਔਖੇ ਹੋ ਗਏ ਹਨ। ਜਿਨ੍ਹਾਂ ਲੋਕਾਂ ਦੇ ਚੈਨਲ ਮੋਨੀਟਾਈਜ਼ ਨਹੀਂ ਸੀ, ਉਹ ਵੀ ਇਸ ਦੁਵਿਧਾ ਵਿੱਚ ਪੈ ਗਏ ਹਨ ਕਿ ਸਾਡਾ ਚੈਨਲ ਆਉਣ ਵਾਲੇ ਦਿਨਾਂ 'ਚ ਮੋਨੀਟਾਈਜ਼ ਹੋਏਗਾ ਜਾਂ ਨਹੀਂ। ਤੇ ਇਸ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਆਪਣਾ ਚੈਨਲ ਬਣਾਉਣ ਲੱਗੇ ਤੇ ਉਹਨੂੰ ਮੋਨੀਟਾਈਜ਼ ਕਰਵਾਉਣ ਲੱਗੇ। ਇੱਕ ਤਾਂ ਤੁਸੀਂ ਆਪਣੀ ਆਵਾਜ਼ ਵਿੱਚ ਚੈਨਲ ਬਣਾਓ, ਆਪਣਾ ਕੰਟੈਂਟ ਲੈ ਕੇ ਆਓ। ਫੇਸਲੈਸ ਨੂੰ ਵੀ ਅੱਜ ਕੱਲ੍ਹ ਉਹਨਾਂ ਨੇ ਜ਼ੀਰੋ ਬਣਾ ਦਿੱਤਾ ਹੈ। ਫੇਸਲੈਸ ਤੇ ਵੀ ਕੋਈ ਕਮਾਈ ਨਹੀਂ ਹੋਏਗੀ। ਆਪਣਾ ਕੰਟੈਂਟ ਲੈ ਕੇ ਆਓ, ਆਪਣਾ ਫੇਸ ਦਿਖਾਓ। YouTube ਉਹੀ ਚੈਨਲਾਂ ਨੂੰ ਅੱਗੇ ਲੈ ਕੇ ਜਾਏਗਾ, ਉਹੀ ਚੈਨਲਾਂ ਨੂੰ ਮੋਨੀਟਾਈਜ਼ ਕਰੇਗਾ ਜਿਨ੍ਹਾਂ ਕੰਟੈਂਟਾਂ ਵਿੱਚ ਕੋਈ ਤੱਤ ਹੋਏਗਾ, ਜਿਨ੍ਹਾਂ ਕੰਟੈਂਟਾਂ ਦਾ ਕੋਈ ਮਤਲਬ ਹੋਏਗਾ। ਇੰਟਰਟੇਨਮੈਂਟ ਨਾਲ ਰਿਲੇਟਡ ਵੀਡੀਓ ਤੁਸੀਂ ਬਣਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਕੋਈ ਵੀ ਕਿਸੇ ਵੀ ਤਰੀਕੇ ਦਾ ਇੰਟਰਟੇਨਮੈਂਟ ਦੱਸ ਸਕਦੇ ਹੋ। ਲੋ ਬੱਚਿਆਂ ਦੀਆਂ ਵੀਡੀਓ ਤੁਸੀਂ ਬਣਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਬੱਚਿਆਂ ਨੂੰ ਕੋਈ ਵਧੀਆ ਇਨਫੋਰਮੇਸ਼ਨ ਦੇ ਸਕਦੇ ਹੋ। ਪਰ ਕੰਟੈਂਟ ਤੁਹਾਡਾ ਆਪਣਾ ਹੋਣਾ ਚਾਹੀਦਾ ਹੈ, ਕਿਸੇ ਦਾ ਚੋਰੀ ਕੀਤਾ ਹੋਇਆ ਜਾਂ ਕਾਪੀ ਕੀਤਾ ਹੋਇਆ ਨਹੀਂ ਹੋਣਾ ਚਾਹੀਦਾ। ਕਿਸੇ ਦੀ ਵੀਡੀਓ ਚੱਕ ਕੇ ਉਹਦੇ ਉੱਤੇ ਤੋੜ ਮਰੋੜ ਕਰਕੇ ਵੀਡੀਓ ਪਾਉਣਾ ਗਲਤ ਹੈ। ਤੇ ਹੁਣ ਇਹ ਸਾਰੇ ਸ਼ਿਕੰਜੇ ਵਿੱਚ ਆ ਗਏ ਹਨ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਉਣ ਵਾਲੇ ਵਕਤ ਵਿੱਚ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਆਪਣੇ ਚੈਨਲ ਨੂੰ ਮੋਨੀਟਾਈਜ਼ ਕਰਵਾਓ, ਆਪਣਾ ਕੰਟੈਂਟ ਲੈ ਕੇ ਆਓ, ਆਪਣੇ ਚੈਨਲ ਤੇ ਖੁਦ ਆਪਣੀ ਕੰਟੈਂਟ ਨੂੰ ਇਸ ਤਰੀਕੇ ਨਾਲ ਬਣਾਓ ਕਿ ਆਪਣੀ ਆਵਾਜ਼, ਆਪਣਾ ਫੇਸ ਦਿਖਾਓ, ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲੇਗਾ ਤੁਹਾਨੂੰ। ਥੋੜੀ ਜਿਹੀ ਮਿਹਨਤ।